ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਹੋ ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕਿ ਸੁਝਾਅ ਨੇ ਲੈ ਜਾਈ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਆ ਠੇਕਾ, ਖੱਬੇ ਮੋੜ ਤੇ ਆ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਹੋ ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਉਹ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ।
ਹਾਂ
ਹੋ ਸ਼ੇਰ ਨਾਲੋਂ ਕਸੂਤੀ ਏ ਝਪਟ ਏ ਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਹੋਏ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਹਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਓਏ ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਣਗੇ ਬਣਾਉਣੇ, ਪੁੱਤ ਸੋਚ ਕੇ ਬਣਾਈ।
ਹੋ ਜਿਹੜੀ ਜਗ੍ਹਾ ਤੇ ਬੰਦੇ ਦੀ ਕਦਰ ਹੈ ਨਾ, ਹੋਏ ਉਸ ਜਗ੍ਹਾ ਇਨਸਾਨ ਦਾ ਜਾਵਣਾ ਕਿਆ।
ਹਾਂ ਹਾਂ
ਹੋ ਜਿਹੜਾ ਨਮਕ ਖਾ ਕੇ ਹੋ ਬਾਪੂ ਦਗਾ ਕਰ ਜੇ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕਿਆ। ਹੋ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਤੇ ਗੁੱਸਾ ਦਸ ਗਦਾਰਾਂ ਨੂੰ ਆਵਣਾ ਕਿਆ।
ਹੋ ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੀ ਐ ਬਣਾਉਣੇ, ਪੁੱਤ ਸੋਚ ਕੇ ਬਣਾਈ।
ਹੋ ਤੈਨੂੰ ਆਖੇ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ, ਜੇ ਤੇ ਮੰਜ਼ਿਲ ਤੇ ਜਾਣਾ।
ਹੋ।